ਮੈਂ ਨਹੀਂ ਕਹਿ ਰਿਹਾ ਇਹ। ਕੌਣ ਕਹਿ ਰਹੇ ਨੇ? ਜਿਨ੍ਹਾਂ ਦਾ ਆਪਾਂ ਆਗਮਨ ਪੁਰਬ ਮਨਾ ਰਹੇ ਹਾਂ। ਬਹੁਤ ਜ਼ੋਰ ਦੇ ਕੇ ਕਹਿ ਰਹੇ ਨੇ, ਸੱਤ ਭਾਖੈ ਜ਼ੋਰ ਨਾਲ ਕਹਿ ਰਹੇ ਨੇ ਵੀ ਇੱਕ ਦਾ ਬਣ ਜਾ, ਬਾਕੀਆਂ ਦੀ ਆਸ ਛੱਡ ਦੇ।
ਰਵਿਦਾਸ।
ਹੁਣ ਪਿਆਰਿਓ, ਤੁਸੀਂ ਖਿਆਲ ਕਰਿਓ ਵੀ ਆਪਾਂ ਇੱਕ ਦਾ ਬਣਨਾ ਕਿਵੇਂ ਹੈ, ਇੱਕ ਦੇ ਹੋਣਾ ਕਿਵੇਂ ਹੈ।
ਵਾਹਿਗੁਰੂ।
ਬਣਨਾ ਜ਼ਰੂਰ ਔਖਾ ਹੈ, ਮਨ ਬਹੁਤ ਭਟਕਦਾ ਹੈ, ਮਨ ਦੀ ਸਪੀਡ ਬਹੁਤ ਤੇਜ਼ ਹੈ। ਅੱਜ ਆਪਾਂ ਬੈਠੇ, ਜਿਤਨਾ ਸਮਾਂ ਆਪਾਂ ਬੈਠਣਾ ਹੈ ਤੇ ਆਪਾਂ ਜੁੜੇ ਰਹਿਣਾ ਹੈ। ਆਪਾਂ ਤੁਹਾਡਾ ਸਾਰਿਆਂ ਦਾ ਖਿਆਲ ਇਸ ਗੱਲ ਵਿੱਚ ਰਹਿਣਾ, ਮੈਂ ਜੋ ਗੱਲ ਕਹਿ ਰਿਹਾ ਤੁਹਾਡਾ ਖਿਆਲ ਰਹਿਣਾ ਹੈ। ਦਰਵਾਜ਼ੇ ਤੋਂ ਬਾਹਰ ਜਾਣਾ, ਗੁਰੂ ਕਾ ਲੰਗਰ ਛਕਣਾ ਹੈ ਤੇ ਫਿਰ ਉਸੇ ਦੁਨੀਆ ਚਲੇ ਜਾਣਾ, ਉਸੇ ਦੁਨੀਆ 'ਚ ਆਪਣਾ।
ਵਾਹਿਗੁਰੂ। ਆਪਣਾ ਜੀ ਸਤਨਾਮ ਵਾਹਿਗੁਰੂ।
ਹੁਣ ਪਿਆਰੇ, ਮਨ ਕੀ ਹੈ? ਅਕਸਰ ਅਰਦਾਸ ਆਪਾਂ ਕਰਦੇ ਹਾਂ, ਗੁਰਸਿੱਖਾਂ ਦਾ ਮਨ ਨੀਵਾਂ ਮਤ ਉੱਚੀ। ਬਰਖਾ ਫੁੱਲਨ ਕੀ ਬਰਖਾ, ਸੰਖਨ ਕੀ ਧੁਨ ਘਟਨ ਕੀ ਕਰ, ਫੁੱਲਨ ਕੀ ਬਰਖਾ। ਆਰਤੀ ਕੋਟ ਕਰ ਸੁਰ ਸੁੰਦਰ, ਪੇਖੁ ਤੁਰੰਦਰ ਕੋ ਬਲ। ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਹੇ ਮਤ। ਸਿਮਰਤ ਸ਼ਾਸਤਰ ਵੇਦ ਸਭੈ ਕੋ, ਵੇਦ ਕਹੈ ਹਮ। ਸਹੀ ਅਸਤਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ, ਮੈਂ ਨਾ ਕਹਿਓ ਸਭ ਤੋਹਿ ਬਖਾਨੇ। ਬਹੁਤ ਬਹੁਤ ਮਾਣ ਸਮੁੱਚੀ ਮੈਨੇਜਮੈਂਟ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਸਾਹਿਬ ਦੀ, ਪ੍ਰਧਾਨ ਸਾਹਿਬ ਦੀ, ਭਾਜੀ ਰਜਿੰਦਰ ਭਾਜੀ ਹੋਣੀ ਅਕਸਰ ਹੀ ਬੇਅੰਤ ਮਾਨ ਮੁਹੱਬਤ ਜਿੱਥੇ ਆਪ ਦੀਆਂ ਨੇ ਗੁਰੂ ਕਾ ਲੰਗਰ ਦਾ ਅਰੇਂਜ ਕੀਤਾ ਹੈ। ਬਹੁਤ ਹੀ ਪਿਆਰਾ ਕੱਲ੍ਹ ਦਾ ਮਾਹੌਲ ਸੀ ਜਿਹੜਾ ਆਪਾਂ ਨਗਰ ਕੀਰਤਨ ਵਿੱਚ ਆਪ ਜੀ ਸ਼ਾਮਲ ਹੋਏ, ਨਗਰ ਕੀਰਤਨ ਆਪ ਜੀ ਸਜਾਇਆ ਹੈ। ਇਹ ਛੋਟੀਆਂ ਗੱਲਾਂ ਨਹੀਂ, ਉਹਦੀ ਤਿਆਰੀ ਕਰਨੀ। ਧੰਨਵਾਦ ਸਾਡੇ ਗ੍ਰੰਥੀ ਭਾਈ ਸਾਹਿਬ। ਸਕੂਲ ਦਾ ਪ੍ਰਿੰਸੀਪਲ ਹੋਵੇ ਨਾ, ਸਕੂਲ ਦਾ ਪ੍ਰਿੰਸੀਪਲ ਹੋਵੇ, ਉਹਨੇ ਸੰਸਥਾ ਨੂੰ ਮੈਨੇਜ ਕਰਨਾ ਹੁੰਦਾ ਹੈ। ਉਹਦੇ ਸਿਰ ਤੇ ਸੰਸਥਾ ਹੁੰਦੀ, ਕੋਈ ਵੀ ਸੰਸਥਾ ਪ੍ਰਿੰਸੀਪਲ ਦੇ ਸਿਰ ਤੇ ਹੁੰਦੀ ਹੈ। ਅੱਗੇ ਟੀਚਰ ਸਾਹਿਬਾਨ ਹੁੰਦੇ ਨੇ, ਮੁੱਖ ਅਧਿਆਪਕ ਹੁੰਦੇ ਨੇ। ਇਸੇ ਹੀ ਤਰ੍ਹਾਂ ਇਹ ਗੁਰੂ ਦਾ ਦਰਬਾਰ ਹੈੱਡ ਗ੍ਰੰਥੀ ਦੇ ਸਿਰ ਦੇ ਉੱਪਰ ਬਹੁਤ ਹੀ ਵਡਮੁੱਲੀ ਜ਼ਿੰਮੇਵਾਰੀ ਉਹਦੀ ਬਾਹਾਂ ਤੇ ਹੁੰਦੀ ਹੈ। ਉਹਨੂੰ ਚਲਾਉਣਾ, ਉਹਨੂੰ ਨਿਭਾਉਣਾ ਕੋਈ ਸੌਖੀਆਂ ਗੱਲਾਂ ਨਹੀਂ। ਸਮੁੱਚੀ ਮੈਨੇਜਮੈਂਟ ਛੱਡ ਕੇ ਇਹ ਵੀ ਉਹੀ ਪੰਕਤੀ ਆ ਗਈ। ਫਿਰ ਆਪਾਂ ਉੱਥੇ ਆ ਕੇ ਸ਼ੁਰੂ ਕੀਤਾ, ਘਰ ਸੋ ਹੀਰਾ ਛਾਡ ਕੇ ਕਰੇ ਆਨ ਕੀ। ਫਿਰ ਉੱਥੇ ਆ ਗਏ, ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ।
ਛਾਡ ਕੇ।
ਪਾਤਸ਼ਾਹ ਤੇਰੇ ਦਰ ਤੇ ਆ ਗਿਆ, ਸਾਰੇ ਦਵਾਰ ਛੱਡ ਦਿੱਤੇ ਨੇ, ਤੇਰੇ ਦਰ ਤੇ ਆ ਗਿਆ। ਬਾਂਹਿ ਗਹੇ ਕੀ ਤੇਰੀ ਬਾਂਹ ਪਕੜੀਏ, ਲਾਜ ਰੱਖ ਲੈ ਮਾਲਕ ਤੂੰ, ਆਪਣੇ ਸੇਵਕ ਦੀ ਲਾਜ ਰੱਖ ਲੈ, ਆਪਣੇ ਨਿਮਾਣੇ ਨੂੰ ਤੂੰ ਕਬੂਲ ਕਰ ਲੈ।
ਲਾਜ।
ਨਿਮਾਣੇ ਬਣ ਕੇ ਆਉਂਗੇ ਤੇ ਬਹੁਤ ਪ੍ਰਾਪਤੀਆਂ ਵਡੇਰੀਆਂ ਨੇ, ਮਾਲਕ ਬਣ ਕੇ ਆਉਂਗੇ ਤੇ ਕੁਛ ਨਹੀਂ ਮਿਲਣਾ। ਨਿਮਾਣੇ ਬਣ ਕੇ ਆਵਾਂਗੇ ਤੇ ਬਹੁਤ ਪ੍ਰਾਪਤੀਆਂ ਹੋ ਜਾਣਗੀਆਂ। ਸਗਲ ਦਵਾਰ ਕਉ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੀ ਗਹੇ ਕੀ ਲਾਜ ਅਸ ਗੋਬਿੰਦ ਸਿੰਪਲ ਹੈ ਕਿ ਇੱਕ ਬੇੜੀ ਦੇ ਸਵਾਰ ਹੋ ਜਾਓਗੇ ਤੇ ਪਾਰ ਲੰਘ ਜਾਵਾਂਗੇ, ਤੇ ਬਹੁਤੀਆਂ ਬੇੜਾਂ ਦੇ ਸਵਾਰ ਬਣ ਜਾਵਾਂਗੇ ਤੇ ਉਹ ਇਨਸਾਨ ਫਿਰ ਡੁੱਬ ਜਾਂਦਾ।
ਦਾਸ
ਬਹੁਤੀਆਂ ਬੇੜੀਆਂ ਦਾ ਸਵਾਰ ਡੁੱਬ ਜਾਂਦਾ ਹੁੰਦਾ, ਇੱਕ ਬੇੜੀ ਦਾ ਸਵਾਰ ਪਾਰ ਹੋ ਜਾਂਦਾ ਹੁੰਦਾ, ਇੱਕ ਬੇੜੀ ਤੇ ਆਪਾਂ ਚੜ੍ਹਦਾ ਤੇ ਹੈਗੀ ਵੀ ਸੱਚੀ ਹੈ, ਉਹ ਬਹੁਤ ਬੜਮੁੱਲੀ। ਉਸ ਤੋਂ ਅੱਗੇ ਹੈ ਕੁਛ ਨਹੀਂ, ਉਸ ਤੋਂ ਅੱਗੇ ਹੈ ਕੁਛ ਨਹੀਂ। ਆਓ ਸ਼ਬਦ ਗਾਇਨ ਕਰੀਏ। ਬਹੁਤ ਜਨਮ ਵਿਛਰੇ ਥੇ ਮਾਧਵ, ਇਹ ਜਨਮ ਤੁਮਾਰੇ, ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਵਾਹਿਗੁਰੂ ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ,
ਇਹ ਜਨਮ ਤੁਮਾਰੇ ਆਖੀਜੈ, ਆਪ ਪਤਿਆਰ ਕਿਆ ਕੀਜੈ, ਆਪ ਪਤਿਆਰ। ਕੋਈ ਵੀ ਸਮਾਗਮ ਹੋਵੇ, ਕਿਸੇ ਵੀ ਸਮਾਗਮ 'ਚ ਜਾਓ, ਉਹਦੇ ਵਿੱਚ ਆਨੰਦ ਸਾਹਿਬ ਦਾ ਪਾਠ ਹੁੰਦਾ ਹੈ ਤੇ ਫਿਰ ਸਮਾਗਮ ਦੀ ਸੰਪੂਰਨਤਾ ਹੁੰਦੀ ਹੈ। ਸੋ ਸਮਾਗਮਾਂ ਦੀ ਸੰਪੂਰਨਤਾ ਹੈ। ਸਾਰੇ ਬਖਸ਼ਿਸ਼ ਕਰਿਓ, ਗੁਰੂ ਦੀ ਕੀਰਤੀ ਆਪਾਂ ਸਾਰੇ ਕਰੀਏ, ਸਾਰੇ ਹਾਜ਼ਰੀ ਜ਼ਰੂਰ ਭਰਿਓ ਜੀ। ਰਾਮ ਕਲੀ ਮਹਿਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਰਾਗ ਰਤਨ ਪਰਿਵਾਰ ਪਰੀਆਂ, ਸ਼ਬਦੋ ਕਰਾ ਕਰੀ ਕੇ ਨਾਮ ਜਨੀ, ਕਹਿ ਨਾਨਕ ਆਨੰਦ ਹੋਆ। ਏ ਮਨ ਮੇਰੇ ਤੂੰ ਸਦਾ ਰਹੋ, ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰ
ਤੇ ਪਵਿੱਤ ਸਤਿਗੁਰ ਭਰਪੂਰ,
ਰਹਿਆ ਬਿਨ ਬੰਦ ਨਾਨਕ ਗੁਰ
ਚਰਨ ਲਾਗੇ,
ਲਾਗੇ ਚਰਨ ਲਾਗੇ ਗੁਰ ਚਰਨ। ਵਾਹਿਗੁਰੂ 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 ਵਾਹਿਗੁਰੂ। ਸਾਰੇ ਜਪਿਓ ਜੀ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕੀ ਫਤਿਹ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ
ਜੀਓ ਪਿੰਡ ਸਭ ਤੇਰੀ ਰਾਸ, ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ।
ਸੱਚ ਸਾਹਿਬ ਤਾਂ ਤਾਂ ਰਚਿਆ ਰਿਆਇਤ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਦਾਤਾਰ ਪਾਤਸ਼ਾਹ ਜੀ ਬਖਸ਼ੋ ਜੀ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਬਿਬੇਕ ਦਾਨ, ਸਾਹੁ ਦਾਨ, ਭਰੋਸਾ ਦਾਨ, ਦਾਨਾ ਦਾਨ, ਨਾਮਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਪੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਬੋਲਣਾ ਜੀ। ਸਤਿਗੁਰੂ ਜੀ ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮੱਤ ਪਤ ਕੇ ਰਾਖੀ ਆਪ ਵਾਹਿਗੁਰੂ ਜੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤੀ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੇ ਸਮੁੱਚੇ ਪੰਥ ਨੂੰ ਜੋੜਿਆ ਗਿਆ ਹੈ। ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ ਸਤਿਗੁਰੂ, ਨਿਆਸਰਿਆਂ ਦੇ ਆਸਰੇ, ਸਭਨਾਂ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਪਹੁੰਚੀਆਂ ਹੋਈਆਂ ਸਮੁੱਚੀਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਤਿਲ ਫੁੱਲ ਭੇਟਾ ਪ੍ਰਵਾਨ ਕਰਨੀ, ਚੱਲੇ ਕਦਮ ਲੇਖੇ ਵਿੱਚ ਲਾਉਣੇ ਦਾਤਾਰ ਪਾਤਸ਼ਾਹ ਜੀਓ। ਇਸੇ ਹੀ ਤਰ੍ਹਾਂ ਸੰਗਤਾਂ ਦੇ ਵਿੱਚ ਆਪਸੀ ਪਿਆਰ, ਇਤਫਾਕ, ਭਾਈਚਾਰਾ ਬਣਾਈ ਰੱਖਣਾ ਮਹਾਰਾਜ ਕਿਰਪਾ ਕਰਨੀ। ਆਉਣ ਵਾਲਾ ਸਮਾਂ ਸਾਰੀਆਂ ਸੰਗਤਾਂ ਦਾ ਖੁਸ਼ੀਆਂ ਖੇੜਿਆਂ ਵਾਲਾ ਬਖਸ਼ਿਸ਼ ਕਰਨਾ ਦਾਤਾਰ ਪਾਤਸ਼ਾਹ ਜੀਓ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਬਖਸ਼ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਦਾਤਾਰ ਪਾਤਸ਼ਾਹ ਸੰਗਤਾਂ ਨੂੰ ਆਪ ਜੀ ਦੀ ਪਵਿੱਤਰ ਬਾਣੀ ਪੜ੍ਹਨ ਦੇ, ਸੁਣਨ ਦੇ ਬਲ, ਉਦਮ ਅਤੇ ਚਾਉ ਬਖਸ਼ ਕਰਨੇ ਮਹਾਰਾਜ। ਸੰਗਤਾਂ ਨੂੰ ਆਪ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰਨ ਦੇ ਬਲ, ਉਦਮ ਅਤੇ ਚਾਉ ਬਖਸ਼ ਕਰਨੇ ਮਹਾਰਾਜ ਕਿਰਪਾ ਕਰਨੀ। ਮਿਹਰ ਭਰਿਆ ਹੱਥ ਰੱਖਣਾ ਦਾਤਾਰ ਪਾਤਸ਼ਾਹ ਜੀਓ।
ਦਇਆ ਕਰੋ ਦਇਆਲ, ਆਪਣੀ ਸਿਫਤ ਦੇਹੋ ਦਰਸ਼ਨ ਦੇਖ ਨਿਹਾਲ, ਨਾਨਕ ਪ੍ਰੀਤ ਦੇਹੋ ਦਾਤਾਰ ਪਾਤਸ਼ਾਹ ਜੀਓ। ਪਹੁੰਚੀਆਂ ਹੋਈਆਂ ਸੰਗਤਾਂ ਨੂੰ ਪਵਿੱਤਰ ਰੂਪ ਨਾਲ ਬਖਸ਼ਿਸ਼ ਕਰਕੇ ਨਿਹਾਲ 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 ਕਰੋ। ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਖੁਸ਼ੀ ਜਾਵੇ, ਸੇ ਪਿਆਰੇ ਮੇਲ ਜਿਨ੍ਹਾਂ ਤੇ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਜੋ ਬੋਲੇ ਸੋ ਨਿਰਭੈ। ਜੈ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰਿ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨੋ ਬੋਲ। ਰਹਾਉ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਹਰ ਜਿਹਾ ਅਵਰ ਨਾ ਦਿਸੈ, ਕੋਈ ਦੂਜਾ ਲਵੈ ਨਾ ਲਾਏ। ਹਲਤ ਪਲਤ ਸਵਾਰਿਅਨੋ ਨੇ ਚਲ ਦਿੱਤੀਆਂ ਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨਾ ਜਨਮੈ ਧਾਇ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਨ ਨਾ ਕਮਾਏ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਰਾਧਿਆ, ਦਰਗਾਹ ਸੱਚ ਕਰੇ। ਸਰਬ ਸੁਖਾਂ ਨਿਧ ਚਰਨ ਹਰ, ਭਉ ਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ, ਵਿਖਿਆ ਨਾਹੀ ਜਰੇ। ਉੜ ਗਏ ਦੁਬਿਧਾ ਨਸੀ, ਪੂਰਨ ਸਾਚ ਪਰੇ। ਪਾਰ ਬ੍ਰਹਮ ਪ੍ਰਭ ਸੇਵੰਦੇ, ਮਨ ਅੰਦਰ ਏਕ ਤਰੇ। ਮਹਾਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰੂਦੇਵ। ਜੁਗ ਜੁਗ ਅਟਲ ਸਤਰ ਚਬਰ ਤਖਤਾਂ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ, ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ।
ਪ੍ਰਬੰਧਕ ਕਮੇਟੀ ਨੂੰ ਸਹਿਯੋਗ ਦਿੰਦੇ ਆਏ ਹੋ ਤੇ ਅੱਜ ਪ੍ਰਭਾਤ ਫੇਰੀ ਅਤੇ ਸ਼ੋਭਾ ਯਾਤਰਾ ਤੋਂ ਬਾਅਦ ਅੱਜ ਉਹਨਾਂ ਦੇ ਭੋਗਾਂ ਦੀਆਂ ਰਸਮਾਂ ਵਿੱਚ ਸ਼ਾਮਲ ਹੋਏ ਹੋ। ਸਾਨੂੰ ਵੈਸੇ ਤਾਂ ਜੋ ਵੀ ਸੇਵਾ ਗੁਰੂ ਘਰ ਦੇ ਕਰਦਾ ਹੈਗਾ, ਉਹ ਅਸੀਂ ਪੈਸਿਆਂ ਦੀ ਗਿਣਤੀ ਕਰਦੇ ਹਾਂ। ਲੇਕਿਨ ਮੈਂ ਧੰਨਵਾਦ ਕਰਦਾ ਬੀਬੀਆਂ ਦਾ, ਜਿਨ੍ਹਾਂ ਨੇ ਦਿਨ ਰਾਤ ਲਾ ਕੇ ਤੇ ਕਿਤੇ ਇਹਨਾਂ ਦਿਨਾਂ 'ਚ ਹੀ ਨਹੀਂ, ਸਦਾ ਹੀ ਸਾਡੇ ਇਸ ਮੰਦਰ ਦੀ ਤਿਆਰੀ ਕਰਦੇ ਆ, ਸਫਾਈ ਕਰਦੇ, ਸਭ ਕੁਝ ਕਰਦੇ ਆ। ਤੇ ਨੌਜਵਾਨ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਇੱਛਾ ਪੂਰੀ ਕੀਤੀ ਕਿ ਅਸੀਂ ਚਾਹੁੰਦੇ ਸੀ ਵੀ ਸਾਡੇ ਹੁੰਦੇ ਹੁੰਦੇ ਇਸ ਚੀਜ਼ ਨੂੰ ਇਹ ਸਾਂਭਣ ਵਾਲੇ ਹੋ ਜਾਣ। ਸੋ ਬੜੀ ਮਾਣ ਦੀ ਗੱਲ ਹੈ ਕਿ ਇਹਨਾਂ ਨੌਜਵਾਨਾਂ ਨੇ ਸਾਨੂੰ ਇੱਕ ਵੀ ਕੰਮ ਨਹੀਂ ਕਰਨ ਦਿੱਤਾ। ਅਸੀਂ ਇੱਦਾਂ ਸਾਡੀ ਕੁਰਸੀ ਡਾਹਦੇ ਸੀ, ਤੁਸੀਂ ਬੈਠੋ, ਕੰਮ ਅਸੀਂ ਕਰਾਂਗੇ, ਇਹੀ ਅਸੀਂ ਭਾਲਦੇ ਸੀ।
ਜੋ ਬੋਲੇ ਸੋ ਨਿਰਭੈ,
ਸੋ ਗੁਰੂ ਰਵਿਦਾਸ ਮਹਾਰਾਜ ਕੀ ਜੈ। ਇਹੀ।
ਜੋ ਬੋਲੇ ਸੋ ਨਿਰਭੈ ਕੀ ਜੈ। ਆਵਾਜ਼ ਘੱਟ ਆਈ ਆ। ਸਤਿਗੁਰੂ ਰਵਿਦਾਸ ਮਹਾਰਾਜ ਨੇ ਇੰਨੀਆਂ ਰਹਿਮਤਾਂ ਕੀਤੀਆਂ, ਇੰਨੀਆਂ ਆਪਾਂ ਨੂੰ ਖੁਸ਼ੀਆਂ ਦਿੰਦੇ ਆ, ਔਰ ਆਪਾਂ ਉਹਨਾਂ ਦਾ ਗੁਰਪੁਰਬ ਜਿਹੜਾ ਸਾਲ ਬਾਅਦ ਬੜੀ ਸ਼ਰਧਾ, ਉਤਸ਼ਾਹ, ਜੋਸ਼ ਨਾਲ ਮਨਾਉਂਦੇ ਆ, ਚਾਵਾਂ ਨਾਲ ਮਨਾਉਂਦੇ। ਫਿਰ ਅੱਜ ਜੈਕਾਰਿਆਂ ਦੀ ਅੱਜ ਕੀ ਕਾਹਦੇ ਥੱਕ ਗਏ, ਪੂਰੇ ਨਕੋਦਰ ਸ਼ਹਿਰ 'ਚ ਪਤਾ ਲੱਗਣਾ ਚਾਹੀਦਾ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਜਿਹੜਾ ਹੈ ਸ਼੍ਰੀ ਗੁਰੂ ਰਵਿਦਾਸ ਮੰਦਿਰ mohalla rehmanpura ਵਿੱਚ ਮਨਾਇਆ ਜਾ ਰਿਹਾ। ਜੋ ਬੋਲੇ ਸੋ ਨਿਰਭੈ, ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਜੈ ਗੁਰੂਦੇਵ। ਤੋ ਜਿੱਥੇ ਆਪਾਂ ਸਮੁੱਚੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਸਮੁੱਚੇ ਰਹਿਮਾਨਪੁਰਾ ਦੀ ਸੰਗਤ ਵੱਲੋਂ, ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਦੇਸ਼ ਵਿਦੇਸ਼ ਵਾਸੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਦੇ ਵੀ ਸਾਡੇ ਤੇ ਰਹਿਮਤਾਂ ਤੋਂ ਕੰਜੂਸੀ ਨਹੀਂ ਕੀਤੀ। ਆਪਾਂ ਜਿਸ ਥਾਂ ਤੇ ਬੈਠੇ ਉਹਨਾਂ ਦਾ ਮਹਿਲ ਇਹ ਉਹਨਾਂ ਨੇ ਆਪਣੇ ਆਪ ਬਣਾਇਆ, ਆਪਣੇ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਔਰ ਉਹਨਾਂ ਨੇ ਆਪਣੇ ਆਪ ਅੱਗੇ ਆ ਕੇ ਇਹ ਦੋ ਹਜ਼ਾਰ ਨੌ 'ਚ ਆਪਾਂ ਜਗ੍ਹਾ ਲਈ ਔਰ ਅੱਜ ਦੋ ਹਜ਼ਾਰ ਚੌਵੀ, ਪੰਦਰਾਂ ਸਾਲਾਂ 'ਚ ਆਪਾਂ ਇਹ ਸਤਿਗੁਰੂ ਰਵਿਦਾਸ ਮਹਾਰਾਜ ਦੀ ਸੇਵਾ ਦਾ ਫਲ ਹੈ। ਤੋ ਇਸ ਗੁਰਪੁਰਬ ਤੇ ਇੱਕ ਹੋਰ ਤੁਹਾਨੂੰ ਵਧਾਈ ਦੇਣਾ ਚਾਹੁੰਦੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਨੇ ਇੱਕ ਹੋਰ ਮਿਹਰ ਕੀਤੀ ਆਪਣੇ ਤੇ ਵੀ ਇੱਕ ਹੋਰ ਇਸ ਸਥਾਨ ਦੇ ਵਾਸਤੇ ਆਪਣੇ ਨਾਲ ਹੀ ਜਿਹੜਾ ਧਾਰਮਿਕ ਆਪਾਂ ਜਿੱਥੇ ਉਹਨਾਂ ਦਾ ਮਹਿਲ ਉੱਤੇ ਵੀ ਸਾਰਾ ਬਣਾਉਣਾ, ਉਹਦੇ ਵਾਸਤੇ ਉਹਨਾਂ ਨੇ ਰਹਿਮਤ ਕੀਤੀ। ਇੱਕ ਹੋਰ ਪਲਾਟ ਜਿਹੜਾ ਉਹ ਉਹਨੇ ਮਿਹਰ ਭਰਿਆ ਹੱਥ ਰੱਖਿਆ ਵੀ ਆਪਾਂ ਉਹਦੀ ਵੀ ਗੱਲ ਲਗਭਗ ਸਿਰੇ ਚੜ੍ਹ ਗਈ ਹੈ।
ਜੋ ਬੋਲੇ
ਜੋ ਬੋਲੇ ਸੋ ਨਿਰਭੈ।
ਉਹ ਲਾਜ ਕਰਾ ਹਰ ਇੱਧਰ ਆਣਾ ਬਾਜੀ।
ਹਾਂਜੀ, ਇੱਧਰ ਇੱਧਰ।
ਉਹ ਆਪ ਉੱਪਰ ਜਾਣਾ।
ਨਹੀਂ ਨਹੀਂ, ਇਹ ਕਾਸੇ ਜਾਣਾ
ਨਹੀਂ, ਆ ਇੱਧਰ।
ਨਹੀਂ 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 ਨਹੀਂ, ਇਹ ਚੂੜੀ ਆ, ਉਹ ਮੂਹਰੇ ਖੋਲਿਆ ਖੋਲਿਆ ਉਹ ਹਮ ਬੰਦ ਹੋ ਜਾਣਾ ਹੈ।
ਬਾਬਾ ਜੀ, ਪ੍ਰੋਫੈਸ਼ਨਲ ਬੰਦੇ ਨੇ ਬਣਾਏ ਆ।
ਉਹ ਪੈਪ ਉਹਨਾਂ ਨੂੰ ਲਿਆ, ਪੈਪ ਲੈ ਕੇ।
ਸਤਿਨਾਮ
ਟਾਈਟ ਟਾਈਟ ਕਰ।
ਸਤਿਨਾਮ ਸਤਿਨਾਮ ਸਤਿਨਾਮ। ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ। ਗੁਰੂ ਰਵਿਦਾਸ ਸ਼ਕਤੀ। ਨਹੀਂ ਬਈ, ਉੱਪਰ ਜਾ ਗਿਆ ਉੱਪਰ ਜਾ ਕੇ ਉੱਥੇ ਨਾ ਨਾ
ਚੱਲ ਚੱਲ।
ਜੋ ਬੋਲੇ ਸੋ ਨਿਰਭੈ। ਰਵਿਦਾਸ ਸ਼ਕਤੀ ਅਮਰ ਰਹੇ, ਰਵਿਦਾਸ ਸ਼ਕਤੀ ਅਮਰ ਰਹੇ, ਰਵਿਦਾਸ ਜੋਤ ਜਗਦੀ ਰਹੇ। ਜੋ ਬੋਲੇ ਸੋ ਨਿਰਭੈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ। ਰੁਕ ਜਾ ਭਾਜੀ, ਇਹਨੇ ਅਰਦਾਸ।
ਜੋ ਬੋਲੇ ਸੋ ਨਿਰਭੈ। ਅਗਰਬੱਤੀਆਂ ਲਾਉਣੀਆਂ।
ਬਾਬਾ ਜੀ ਚਲੋ।
ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤ ਸਿਮਰ ਕੈ ਗੁਰੂ ਨਾਨਕ ਲੈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਕ੍ਰਿਸ਼ਨ ਧਿਆਈਐ ਤੇ ਕ੍ਰਿਸ਼ਨ ਸਿਮਰ ਰਾਏ। ਸ੍ਰੀ ਤੇਗ ਬਹਾਦਰ ਸਿਮਰੈ ਕਰ ਮਨ ਦਬ ਜਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਦਸਾਂ ਪਾਤਸ਼ਾਹ। ਖੁਸ਼ੀਆਂ ਖੇੜਿਆਂ ਵਾਲਾ ਬਖਸ਼ਿਸ਼ ਕਰਨਾ। ਇਸੇ ਹੀ ਤਰ੍ਹਾਂ ਸਿੱਖ ਪਰਿਵਾਰਾਂ ਦੇ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਕਮਾਈਆਂ 'ਚ ਬਰਕਤਾਂ ਪਾਉਣੀਆਂ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਸੰਗਤਾਂ ਵਿੱਚ ਆਪਸੀ ਪਿਆਰ ਇਤਫਾਕ ਭਾਈਚਾਰਾ ਬਣਾਈ ਰੱਖਣਾ। ਸੁੱਖ ਹੋਵੇ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ।
ਜੋ ਬੋਲੇ ਸੋ ਨਿਰਭੈ। ਜੈ ਗੁਰੂਦੇਵ, ਜੈ ਗੁਰੂਦੇਵ।